ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਨਵੀਂ ਪੰਚਾਇਤ ਦੇ ਚਿਹਰੇ ਨਵੇਂ ਜਿਹੜੇ ਆ ਉਹ।
ਤੁਹਾਡੇ ਲਈ ਤੁਹਾਨੂੰ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਸਰ। ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਅਸੀਂ ਜਿਹੜੇ ਨਵ ਨਿਯੁਕਤ ਸਰਪੰਚ ਤੇ ਪੰਚ ਸਾਹਿਬਾਨ ਸੀ, ਇੱਕ ਸੌ ਚਾਲੀ ਪੰਚਾਇਤਾਂ ਨੂੰ ਅਸੀਂ ਅੱਜ ਇੱਥੇ ਨਗਰ ਕੌਂਸਲ ਦਫ਼ਤਰ ਫਿਲੌਰ ਦੇ ਨੇੜੇ ਕਮਿਊਨਿਟੀ ਸੈਂਟਰ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਇਕੱਤਰਿਤ ਕੀਤਾ ਆ।
ਜੀ ਜੀ ਜੀ
ਇਹਨਾਂ ਦੇ ਨਾਲ ਵਿਚਾਰਾਂ ਦੀਆਂ ਸਾਂਝਾਂ ਪਾਈਆਂ, ਸਬ ਡਿਵੀਜ਼ਨ ਦੇ ਸਾਰੇ ਅਧਿਕਾਰੀ ਇੱਥੇ ਬੁਲਾਏ ਆ।
ਜੀ
ਉਹਨਾਂ ਨੇ ਵੀ ਆਪੋ ਆਪਣਾ ਜਿਹੜਾ ਸੀਗਾ ਵਿਭਾਗਾਂ ਦੀਆਂ ਸਕੀਮਾਂ ਬਾਰੇ ਚਾਨਣਾ ਪਾਇਆ।
ਜੀ
ਔਰ ਮੈਂ ਇਹਨਾਂ ਪੰਚਾਇਤਾਂ ਦੇ ਸਰਪੰਚਾਂ ਤੇ ਪੰਚਾਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਪਾਰਟੀ ਵੱਲੋਂ, ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੱਤੀ ਆ, ਧੰਨਵਾਦ ਕੀਤਾ ਆ ਔਰ ਇਹਨਾਂ ਤੋਂ ਵਚਨਬੱਧਤਾ ਇੱਕ ਲਈ ਆ ਕਿ ਆਪਾਂ ਪਿੰਡਾਂ ਦੀ ਨੁਹਾਰ ਬਦਲਣੀ ਆ।
ਜੀ
ਜਿਸ ਤਰ੍ਹਾਂ ਹਲਕਾ ਵਿਧਾਨ ਸਭਾ ਫਿਲੌਰ ਦਾ ਸਾਡਾ ਇੱਕ ਰੁੜਕਾ ਕਲਾਂ ਪਿੰਡ ਆ, ਜਿਹੜਾ ਕਿ ਸੂਬੇ ਦੇ ਵਿੱਚ ਅੱਜ ਪਹਿਲੇ ਨੰਬਰ ਤੇ, ਜਿਸ ਨੂੰ ਕਿ ਨੈਸ਼ਨਲ ਪੱਧਰ ਤੇ ਸਨਮਾਨਿਤ ਹੋ ਚੁੱਕਾ। ਇਸ ਤਰ੍ਹਾਂ ਦੇ ਅਸੀਂ ਸਾਰੇ ਜਿਹੜੇ ਪਿੰਡ ਜਿਹੜੇ ਹੈਗੇ ਆ ਬਣਾਉਣੇ ਆ। ਫੰਡਾਂ ਦੀ ਕੋਈ ਕਮੀ ਨਹੀਂ, ਵਿਕਾਸ ਤੇ ਲੀਹਾਂ ਤੇ ਚੱਲ ਕੇ ਜਿਹੜਾ ਹੈਗਾ ਆ ਅਸੀਂ ਹਲਕਾ ਵਧੀਆ ਬਣਾਵਾਂਗੇ।
ਹੂੰ
ਹੌਲੀ ਹੌਲੀ ਸਾਰੇ ਹਲਕੇ ਤਾਂ ਫਿਰ ਰੰਗਲਾ ਪੰਜਾਬ ਬਣੂ ਤੇ ਇੱਕ ਨੈਸ਼ਨਲ ਪੱਧਰ ਤੇ ਜਿਹੜਾ ਹੈਗਾ ਪੰਜਾਬ ਦਾ ਨਾਮ ਜਿਹੜਾ ਹੈਗਾ ਵਧੀਆ ਬਣੇਗਾ।
ਇੱਕ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਸਾਡੇ ਨੌਜਵਾਨ ਭੈਣ ਭਰਾ ਬਹੁਤ ਸਾਰੇ ਜਿਹੜੇ ਮਾੜੀ ਸੰਗਤ ਜਾ ਚਲੇ ਗਏ ਨੇ ਨਸ਼ਿਆਂ ਦੇ ਵਿੱਚ, ਉਹਨਾਂ ਨੂੰ ਬਾਹਰ ਕੱਢ ਕੇ ਲਿਆਉਣ ਦੇ ਲਈ, ਦੁਬਾਰਾ ਮੁੱਖ ਧਾਰਾ ਦੇ ਵਿੱਚ ਲੈ ਕੇ ਆਉਣ ਲਈ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਅੱਜੇ ਹੀ ਗੱਲ ਜਿਹੜੀ ਸੀਗੀ ਡੀਐਸਪੀ ਸਰਦਾਰ ਸਰਵਣ ਸਿੰਘ ਬੱਲ ਨੇ ਵੀ ਦੱਸਿਆ ਹੈਗਾ ਵੀ ਜਿਹੜਾ ਨਸ਼ਿਆਂ ਦਾ ਜਿਹੜਾ ਹੈਗਾ ਕੋਹੜ ਜਿਹੜਾ ਪਿਛਲੇ ਵੀਹ ਪੱਚੀ ਸਾਲ ਤੋਂ ਜਿਹੜਾ ਹੈਗਾ ਉਤਪੰਨ ਹੋ ਕੇ ਚੱਲ ਰਿਹਾ ਹੈਗਾ, ਉਹਦੇ ਵਿੱਚ ਸਰਕਾਰ ਬਹੁਤ ਹੀ ਸੰਜੀਦਗੀ ਦੇ ਨਾਲ ਕੰਮ ਕਰ ਰਹੀ ਆ ਔਰ ਵਿਭਾਗ ਵੀ ਸੰਜੀਦਗੀ ਦੇ ਨਾਲ ਕੰਮ ਕਰ ਰਿਹਾ ਹੈਗਾ। ਇਹਦੇ ਵਿੱਚ ਚੇਨ ਵਰਕ ਆ, ਤਿੰਨ ਤਰ੍ਹਾਂ ਦੇ ਜਿਹੜੇ ਹੈਗੇ ਆ ਇਹ ਲੋਕ ਨੇ ਹੈਗੇ। ਇੱਕ ਤਾਂ ਜਿਹੜੇ ਸਾਡੇ ਬੱਚੇ ਆ ਪੀਣ ਵਾਲੇ ਆ, ਪੀਣ ਵਾਲਿਆਂ ਤੋਂ ਹੀ ਅੱਗੇ ਜਿਹੜੇ ਹੈਗੇ ਆ ਵੇਚਣ ਵਾਲੇ, ਵੇਚਣ ਵਾਲਿਆਂ ਤੋਂ ਅੱਗੇ ਜਿਹੜੇ ਸਮਗਲਰ ਬਣ ਜਾਂਦੇ ਹੈਗੇ ਆ। ਉਸ ਚੇਨ ਨੂੰ ਅਸੀਂ ਤੋੜਨਾ ਆ। ਉਸ ਚੇਨ ਨੂੰ ਤੋੜ ਕੇ ਇਹ ਚੇਨ, ਮੈਂ ਤਾਂ ਹੁਣ ਵੀ ਦੱਸ ਕੇ ਆ, ਇਹ ਚੇਨ ਮੇਰੇ ਕਹੇ ਤੇ ਜਾਂ ਤੁਹਾਡੇ ਸਾਰਿਆਂ ਦੇ ਕਹੇ ਤੇ ਨਹੀਂ ਟੁੱਟੀ। ਇਹ ਜਿਹੜੀਆਂ ਅੱਜ ਪੰਚਾਇਤਾਂ ਇਕੱਤਰਿਤ ਹੋਈਆਂ, ਜਿਹੜੇ ਸਰਪੰਚ ਤੇ ਪੰਚ ਸਾਹਿਬਾਨ ਇਕੱਤਰਿਤ ਹੋਇਆ, ਇਹ ਇੱਕ ਦ੍ਰਿੜ ਨਿਸ਼ਚਾ ਕਰ ਲੈਣ ਕਿ ਅਸੀਂ ਆਪੋ ਆਪਣੇ ਪਿੰਡ ਨੂੰ ਜਿਹੜਾ ਹੈਗਾ ਨਸ਼ਾ ਮੁਕਤ, ਨਸ਼ਾ ਰਹਿਤ ਰੱਖਣਾ ਆ ਔਰ ਜਿਹੜਾ ਕੋਈ ਮਾੜਾ ਅਨਸਰ ਆ ਉਹਦੀ ਸੂਚਨਾ ਦੇਣ ਤੇ ਜਿਹੜਾ ਪ੍ਰਸ਼ਾਸਨ ਆ ਉਹਨਾਂ ਤੇ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ ਪਿੱਛੇ ਭੇਜੇਗਾ। ਦੂਸਰੇ ਪਾਸੇ ਜਿਹੜੇ ਬੱਚੇ ਸਾਡੇ ਪੈ ਗਏ ਨੇ, ਜਿਹੜੇ ਮੁੱਖ ਧਾਰਾ ਚ ਆਉਣੇ ਚਾਹੁੰਦੇ ਆ, ਛੱਡਣਾ ਚਾਹੁੰਦੇ ਆ, ਉਹਨਾਂ ਲਈ ਅਸੀਂ ਜਿਹੜੇ ਹੈਗੇ ਸਰਕਾਰੀ ਤੌਰ ਤੇ ਵੀ ਸੈਂਟਰ ਸਥਾਪਿਤ ਕੀਤੇ ਆ ਔਰ ਐਨ ਜੀ ਓ ਤੌਰ ਤੇ ਵੀ ਸੈਂਟਰ ਸਥਾਪਿਤ ਆ। ਉਹ ਉੱਥੇ ਜਾ ਕੇ ਜਿਹੜਾ ਹੈਗਾ ਇਸ ਕੋਹੜ ਨੂੰ ਜਿਹੜਾ ਹੈਗਾ ਹਮੇਸ਼ਾ ਲਈ ਤਿਆਗਣ ਔਰ ਵਧੀਆ ਸਮਾਜ ਦੇ ਇੱਕ ਪਾਤਰ ਬਣ ਕੇ ਜਿਹੜਾ ਹੈਗਾ ਆਪਣੀ ਜ਼ਿੰਦਗੀ ਜਿਉਣ।
ਇੱਕ ਸਮੱਸਿਆ ਖਾਸ ਕਰਕੇ ਆ ਰਹੀ, ਜਿਹੜੇ ਨਸ਼ਾ ਛੱਡਣ ਦੇ ਲਈ ਨੌਜਵਾਨ ਨਸ਼ਾ ਛਡਾਊ ਕੇਂਦਰਾਂ ਤੇ, ਚਾਹੇ ਸਰਕਾਰੀ ਜਾਂ ਸੰਸਥਾਵਾਂ ਵਾਲੇ ਜਾਂ ਓਟ ਸੈਂਟਰ ਤੇ, ਜਿੰਨੇ ਵੀ ਨੌਜਵਾਨ ਨਸ਼ਾ ਛੱਡਣ ਦੇ ਲਈ ਜਾਂਦੇ ਨੇ, ਪਰ ਉਹਨਾਂ ਚੋਂ ਛੱਡਿਆ ਕਿਸੇ ਨੇ ਨਹੀਂ, ਇੱਕਾ ਦੁੱਕਾ। ਉਹਦਾ ਕੋਈ ਹੋਰ ਵੀ ਹੱਲ ਕੀਤਾ ਜਾਣਾ ਚਾਹੀਦਾ ਜਿਹਦੇ ਨਾਲ ਨੌਜਵਾਨ ਜਿਹੜੇ ਆ ਉਹ ਸੱਚਮੁੱਚ ਨਸ਼ਾ ਛੱਡ ਕੇ ਬਾਹਰ ਆਉਣ।
ਦੇਖੋ
ਇਹਦੇ ਨਾਲ ਇਦਾਂ ਮਹਿਸੂਸ ਅਸੀਂ ਕਰਦੇ ਆ ਕਿ ਨਸ਼ਾ ਸਗੋਂ ਡਬਲ ਹੋ ਜਾਂਦਾ, ਨਸ਼ਾ ਪਹਿਲਾਂ ਵੀ ਕਰਦਾ ਹੀ ਹੈ, ਇੱਕ ਉੱਥੋਂ ਗੋਲੀ ਵੀ ਲੱਗ ਜਾਂਦੀ ਆ।
ਦੇਖੋ ਅਸੀਂ ਤੁਹਾਡੇ ਵਾਲੀ ਗੱਲ ਸਹਿਮਤੀ ਆ।
ਜਿਹੜਾ ਨਸ਼ਾ ਛੱਡਣ ਜਾਂਦਾ ਆ, ਕਿਸੇ ਵੀ ਸੈਂਟਰ 'ਚ ਜਾਂਦਾ ਆ, ਪਹਿਲਾਂ ਤਾਂ ਉਹ ਜਾਵੇ, ਆਪਣੇ ਆਪ ਨੂੰ ਡਿਟਰਮੀਨੇਸ਼ਨ, ਪੱਕਾ ਇਰਾਦਾ ਬਣਾ ਕੇ ਜਾਵੇ ਵੀ ਮੈਂ ਇਹ ਕੋਹੜ ਛੱਡਣਾ ਆ, ਵੱਢਣਾ। ਡੂ ਔਰ ਡਾਈ, ਦੋ ਗੱਲਾਂ ਤੇ ਸਾਡੀ ਸਪੋਰਟਸ ਚੱਲਦੀ ਆ, ਕਰੋ ਜਾਂ ਮਰੋ। ਇਹ ਕਰਨ ਵਾਲੀ ਗੱਲ ਆ ਜਾਂ ਦੂਜਾ ਰਸਤਾ ਅਡਾਪਟ ਕਰਨਾ ਆ, ਇਹ ਕੋਹੜ ਤਦੇ ਹੀ ਵੱਢ ਹੋਣਾ। ਦੂਸਰੇ ਪਾਸੇ ਜਿੱਥੇ ਸਰਕਾਰ ਦਾ ਸਾਡਾ ਤਲੁਕਾਤ ਆ, ਅਸੀਂ ਇੱਕ ਸੌ ਚਾਲੀ ਪੰਚਾਇਤਾਂ ਦਾ ਜਿਹੜਾ ਹੈਗਾ, ਇਹਦੇ ਵਿੱਚੋਂ ਮੈਂ ਪੰਜਾਹ ਪਰਸੈਂਟ ਦਾ ਜਿਹੜਾ ਹੈਗਾ ਮੈਂ ਪਲਾਨ ਕਰ ਲਈ ਆ। ਅਸੀਂ ਉੱਥੇ ਕਲੱਬਾਂ, ਅਸੀਂ ਉੱਥੇ ਯੂਥ ਨੂੰ ਜਿਹੜਾ ਸਪੋਰਟਸ ਦੇ ਨਾਲ ਜੋੜਾਂਗੇ ਤਾਂ ਕਿ ਸਪੋਰਟਸ ਰਾਹੀਂ ਜਿਹੜਾ ਹੈਗਾ ਉਹ ਇਸ ਭੈੜੀ ਲਾਹਨਤ ਤੋਂ ਹੌਲੀ ਹੌਲੀ ਪਿੱਛੇ ਹਟਣਗੇ।
ਹੂੰ ਇਸ ਵਾਰ ਵਿਕਾਸ ਦੇ ਵਿੱਚ ਜਿਵੇਂ ਹੁਣ ਤੱਕ ਦੀਆਂ ਸਰਕਾਰਾਂ ਨਾਲੀਆਂ ਗਲੀਆਂ ਇੱਥੇ ਕਿਤੇ ਫਸੀਆਂ ਫੁਸੀਆਂ ਰਹੀਆਂ, ਨਵਾਂ ਯਤਨ ਕੀ ਹੈ ਜਿਹਦੇ ਨਾਲ ਸਮਾਜ ਵਾਕਈ ਰੰਗਲਾ ਪੰਜਾਬ ਬਣੇ, ਜੋ ਸੀਐਮ ਭਗਵੰਤ ਮਾਨ ਜੀ ਦਾ ਵੀ ਜੋ ਇਰਾਦਾ ਹੈਗਾ?
ਦੇਖੋ, ਪਿਛਲੇ ਸੱਤਰ ਪਝੱਤਰ ਸਾਲ ਤੋਂ ਤੁਸੀਂ ਜੋ ਗੱਲ ਕਹੀ ਆ ਉਹ ਸਹੀ ਆ।
ਜੀ।
ਇੱਕ ਇੱਟ ਨੂੰ ਪੱਟ ਲਿਆ, ਉਹਨੂੰ ਮੁੜ ਕੇ ਫੇਰ ਸੀਮੈਂਟ ਨਾਲ ਲਾ ਲਿਆ, ਉਹ ਉਹ ਇੱਟ ਉੱਥੇ ਦੀ ਉੱਥੇ ਫਿਰੀ ਜਾਂਦੀ ਹੈਗੀ ਆ। ਅਸੀਂ ਜਿਹੜਾ ਹੈਗਾ, ਮੈਂ ਜਿਹੜੀ ਵੀ ਹੁਣ ਪਿੰਡਾਂ ਦੇ ਵਿੱਚ ਗੱਲ ਕਰ ਰਿਹਾ ਆ, ਮੈਂ ਗਲੀਆਂ ਤੇ ਨਾਲੀਆਂ ਤੋਂ ਉੱਪਰ ਉੱਠ ਕੇ ਕਰ ਰਿਹਾ, ਮੈਂ ਸੀਵਰ ਸਿਸਟਮ ਨਾਲ ਜੋੜਨ ਦੀ ਗੱਲ ਕਰ ਰਿਹਾ। ਜਿਹੜੇ ਵੀ ਪਿੰਡਾਂ ਦੇ ਵਿੱਚ ਅਸੀਂ ਨਾਲੀਆਂ ਦਾ, ਗੰਦੇ ਪਾਣੀ ਦਾ ਨਿਕਾਸੀ ਸਿਸਟਮ ਕਰਦੇ ਆ, ਉੱਥੇ ਅਸੀਂ ਚਾਰ ਇੰਚੀ, ਛੇ ਇੰਚੀ ਪਾਈਪਿੰਗ ਦੀ ਗੱਲ ਕਰਦੇ ਆ। ਅੰਡਰਗਰਾਉਂਡ ਪਾਈਪ ਕਰਕੇ ਘਰਾਂ ਦੇ ਮੂਹਰੇ ਜਿਹੜੀਆਂ ਹੋਦੀਆਂ ਬਣਾਈਆਂ ਜਾਣ, ਉਹ ਹਮੇਸ਼ਾ ਦੇ ਲਈ ਜਿਹੜਾ ਹੈਗਾ ਆ ਉਹ ਕੋਹੜ ਸਿਸਟਮ ਜਿਹੜਾ ਗੰਦ ਹੋਵੇ, ਅੱਗੇ ਜਿਹੜਾ ਹੈਗਾ ਸੀਵਰ ਸਿਸਟਮ ਦੇ ਵਿੱਚ ਜਾਂ ਛੱਪੜਾਂ ਦੇ ਵਿੱਚ ਜਿਹੜਾ ਹੈਗਾ ਉਹਨੂੰ ਭੇਜਿਆ ਜਾਵੇ।
ਹਾਂ, ਇੱਕ ਨਾ ਅ, ਜਦੋਂ ਅ, ਸ- ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਇਹ ਵਾਅਦਾ ਕੀਤਾ ਸੀ ਭਗਵੰਤ ਮਾਨ ਜੀ ਨੇ ਕਿ ਜਦੋਂ ਸਾਡੀ ਸਰਕਾਰ ਬਣੀ, ਅਸੀਂ ਸਰਕਾਰੀ ਸਕੂਲ ਇੰਨੇ ਵਧੀਆ ਬਣਾ ਦੇਣੇ ਆ, ਲੋਕ ਪ੍ਰਾਈਵੇਟ ਛੱਡ ਛੱਡ ਕੇ ਸਰਕਾਰੀ ਚ ਆਉਣਗੇ, ਪਰ ਉਹ ਹੋ ਨਹੀਂ ਸਕਿਆ ਹਾਲੇ। ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਸ ਤਰ੍ਹਾਂ ਆ, ਇਸ ਗੱਲ ਨਾਲ ਮੈਂ ਵੈਸੇ ਸਹਿਮਤ ਨਹੀਂ ਗੁੜਾ ਸਾਹਿਬ। ਦੇਖੋ, ਸਰਕਾਰੀ ਸਕੂਲਾਂ ਦੀ ਨੁਹਾਰ ਬਦਲੀ ਮੈਂ ਸਾਰੀ ਉਮਰ ਜਿਹੜੀ ਗਿਆ ਤਕਰੀਬਨ ਤੀਹ ਸਾਲ ਜਿਹੜਾ ਹੈਗਾ ਸਿੱਖਿਆ ਨਾਲ ਸਮਰਪਿਤ ਹੋ ਕੇ ਦੇਖਿਆ। ਮੈਂ ਜਿੰਨਾ ਚਿਰ ਜੌਬ ਕੀਤੀ ਸੀ, ਇਸ ਸਕੂਲ ਦੇ ਵਿੱਚ ਪੱਚੀ ਤੋਂ ਤੀਹ ਤੱਕ ਦੇ ਸਟਾਫਾਂ ਦੀ ਕਮੀ ਹੁੰਦੀ ਸੀ। ਪਰੰਤੂ ਮੈਂ ਅੱਜ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਆ ਵੀ ਆ ਮਹੀਨਾ ਕੁ ਪਹਿਲਾਂ ਇਸ ਹਲਕੇ ਦੇ ਵਿੱਚ ਪ੍ਰਾਇਮਰੀ ਸਕੂਲਾਂ ਦੇ ਵਿੱਚ ਪਲੱਸ ਸਟਾਫ ਸੀ, ਫਿਰ ਬਦਲੀਆਂ ਹੋ ਗਈਆਂ, ਉਹਦੇ ਵਿੱਚ ਸੱਠ ਤੋਂ ਪੈਂਹਠ ਜਿਹੜੇ ਹੈਗੇ ਆ ਸਟਾਫ ਜਿਹੜੇ ਹੈਗੇ ਆ ਇੱਥੋਂ ਸ਼ਿਫਟ ਹੋ ਗਏ ਆ। ਔਰ ਜਿਹੜੇ ਸਕੂਲਾਂ ਦੀ ਕੋਈ ਕਿਤੇ ਹੈਗੀ ਆ ਪੈਂਡੈਂਸੀ, ਅਸੀਂ ਬੀਪੀਓ ਨੂੰ ਉੱਪਰ ਜਿਹੜਾ ਡੀਓ ਨੂੰ ਕਹਿ ਕੇ ਜਿਹੜੀ ਆ ਸਕੂਲਾਂ ਦੇ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਸੀਕੁਐਂਸ ਜਿਹੜੀ ਹੈਗੀ ਆ ਉਹ ਬਣਾ ਰਹੇ ਆ ਤਾਂ ਕਿ ਕੋਈ ਬੱਚਾ ਜਿਹੜਾ ਹੈਗਾ ਸਿੱਖਿਆ ਤੋਂ ਵਾਂਝਾ ਨਾ ਰਹਿ ਸਕੇ।
ਇੱਕ ਵਾਰ ਫੇਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਨਵੀਂ ਟੀਮ ਜੁੜੀ ਹੈ ਜੀ।
ਤੁਹਾਨੂੰ ਵੀ ਬਹੁਤ ਬਹੁਤ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਧੰਨਵਾਦ ਆ ਗੁੜਾ ਸਾਹਿਬ, ਤੁਸੀਂ ਸ਼ਿਰਕਤ ਕੀਤੀ। ਤੁਹਾਡੇ ਜਿਹੜਾ ਚੈਨਲ ਆ ਉਹਦੇ ਮਾਧਿਅਮ ਰਾਹੀਂ ਇੱਥੇ ਇਕੱਲੇ ਮਤਲਬ ਹਲਕੇ ਨਹੀਂ, ਭਾਰਤ ਨਹੀਂ, ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਹੈਗਾ ਇਸ ਨੂੰ ਜਿਹੜਾ ਪ੍ਰਕਾਸ਼ ਕਰ ਰਹੇ ਆ, ਤੁਸੀਂ ਵਧਾਈ ਦੇ ਪਾਤਰ ਹੋ।